ਲਓ ਜੀ ਬਾਈ, ਟਰੈਕਟਰ ਵੀ ਜੱਦਾ ਪਾਕਿਸਤਾਨ ਸ਼੍ਰੀ ਕਰਤਾਰਪੁਰ ਸਾਹਿਬ ਤੇ ਆਇਆ ਹੈ। ਇਹਦੀ ਵੀ ਧੁਆਈ ਰਹਿੰਦੀ ਹੈ ਬਾਈ, ਇਹਦੀ ਵੀ ਕਰਨੀ ਹੈ, ਹਾਲੇ ਟਾਈਮ ਨਹੀਂ ਲੱਗਿਆ। ਨਾਲੇ ਹੁਣ ਚੰਗੀ ਤਰ੍ਹਾਂ ਠੰਡਾ ਹੋ ਗਿਆ ਬਾਈ, ਜਿਹੜਾ ਗਰਮ ਹੋਇਆ ਪਿਆ ਤਾ। ਡੈਕ ਡੁੱਕ ਵੀ ਬਾਈ ਇੱਕ ਵਾਰ ਸਾਰਾ ਦੇਖੋ ਲਿਬੜਿਆ ਪਿਆ ਤਾਂ।
ਅਸੀਂ ਤਾਂ ਟਰਾਲੀ 'ਚ ਬਹਿ ਗਏ ਤੇ ਜੀ।
ਹੂੰ ਬਾਕੀ ਬਾਈ ਆ ਦੇਖੋ ਪ੍ਰਧਾਨ ਦੀ ਜੀਰੀ ਆ ਗਈ ਬਾਹਰ ਸਾਰੀ।
ਨਾ ਨਾ ਠੀਕ ਆ।
ਹੁਣ ਪ੍ਰਧਾਨ ਜੀ, ਹੁਣ ਇਹ ਗਿਣ ਮੈਂ ਦਸ ਕੁ ਦਿਨ 'ਚ ਸਾਰੀ ਹੋ ਜਾਣੀ ਮੇਰੇ ਹਿਸਾਬ ਨਾਲ।
ਸਾਰੀ ਕੱਲ੍ਹ ਨੂੰ ਆਪਾਂ ਨੇ ਸਪਰੇਅ ਕਰ ਦੇਣੀ ਸਵੇਰੇ,
ਕਿਹੜੀ ਕਰਨੀ ਜੀ?
ਨੈਟ ਬੋ ਕਰੂੰਗੇ।
ਆਓ ਕੋਈ ਵਧੀਆ ਸਾਲਟ ਵਾਲੀ ਨੈਟੀ ਉਹ ਠੀਕ ਹੈ।
ਨਾ ਇਸੀ ਕਰੀ ਮਹਾਰਾਜ ਦਾ ਨਾਮ ਲੈ ਕੇ ਸਾਰੀਆਂ ਵਧੀਆ।
ਹੂੰ ਆ ਦੇਖੋ ਬਾਈ।
ਹਾਂ,
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਪ੍ਰਧਾਨ ਬਾਈ ਦੇ ਖੇਤਾਂ 'ਚ ਆਏ ਆ ਬਾਈ ਜੀਰੀ ਦੇਖਣ, ਜੀਰੀ ਕੀ ਨਿਸਰ। ਪ੍ਰਧਾਨ ਨੂੰ ਕਹੇ ਹੁਣ ਟਰੈਕਟਰ ਨੂੰ ਆਪਣੇ ਨੂੰ ਬੈਰਿੰਗਾਂ ਬੁਰਗਾਂ ਨੂੰ ਗਰੀਸ ਕਰਾ ਲੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਬਾਕੀ ਪਾਕਿਸਤਾਨ ਦਾ ਟੂਰ ਦੇਖਿਆ, ਧੰਨਵਾਦ ਜੀ ਤੁਹਾਡਾ। ਠੀਕ ਨੀ ਗੱਲ, ਕਮੈਂਟ ਕਰੇ ਵਧੀਆ ਵਧੀਆ ਸਾਰਿਆਂ ਨੂੰ ਧੰਨਵਾਦ ਆ ਭਾਈ।
ਹਾਂ ਸਾਰਿਆਂ ਹੂੰ ਹੂੰ ਬਾਈ ਉਦਾਂ ਵੀ ਬਹੁਤ ਵਧੀਆ ਦਰਸ਼ਨ
ਦਰਸ਼ਨ ਮੇਲਾ ਕਰਿਆ ਕਿਉਂ ਨੇ?
ਹੂੰ
ਹਾਂ ਹਾਂ, ਸਾਡੇ ਹੀ ਬਹੁਤ ਵਧੀਆ ਹੋਇਆ।
ਮੇਲਾ ਹੋਇਆ ਸਾਡਾ ਵੀ। ਕੁਛ ਕੁ ਬਾਈ ਬਾਬੇ ਨਾਨਕ ਨੇ ਸਾਡੀ ਇੰਨੀ ਕੁ ਸੁਣੀ ਆ ਵੀ ਜਿੰਨੀ ਗਰਮੀ ਚ ਉਨੀ ਮਹਿਸੂਸ ਨਹੀਂ ਹੋਈ।
ਹਾਂ
ਬੱਦਲਬਾਈ 'ਚ ਗਏ ਆ, ਮੀਂਹ ਵੀ ਪਿਆ, ਬੱਦਲਬਾਈ 'ਚ ਆਏ ਆ।
ਹਾਂ, ਮੀਂਹ ਪਿਆ।
ਹੈਂ ਪ੍ਰਧਾਨ ਜੀ, ਜਿੰਨੀ ਆਪਾਂ ਕਹਿੰਦੇ ਤੇ ਉਹ ਹਿਸਾਬ ਨਾਲ ਗਰਮੀ ਹੈ ਤਾਂ ਦੀ ਠੀਕ ਹੈ ਰਿਹਾ।
ਹੂੰ ਹਾਂ, ਨਹੀਂ ਆਈ। ਹਾਂ ਹਾਂ, ਵਧੀਆ ਰਿਹਾ।
ਬਾਕੀ ਮਹਾਰਾਜ ਦੀ ਕਿਰਪਾ ਕਿ ਏਸੀ 'ਚ ਹੀ ਰਹੇ ਉੱਥੇ।
ਹਾਂ, ਏਸੀ 'ਚ
ਉਹ ਵੀ ਤਿੰਨ ਦਿਨਾਂ ਦਾ ਪਤਾ ਨਹੀਂ ਲੱਗਿਆ ਕੱਲ ਲੰਘ ਗਏ।
ਹਾਂ, ਇੰਨਾ ਪਿਆਰ ਤਾਂ ਵੀਰਾਂ।
ਨਹੀਂ ਪਤਾ ਲੱਗਿਆ ਬਾਈ।
ਹੂੰ ਵਧੀਆ ਰਿਹਾ ਟੂਰ ਪ੍ਰਧਾਨ ਜੀ।
ਹੂੰ।
ਬਹੁਤ ਵਧੀਆ।
ਆਪਣੇ ਟਰੈਕਟਰ ਵਾਲਾ ਹੀ ਟੂਰ ਵਧੀਆ ਏ, ਗੱਡੀਆਂ ਗੁੱਡੀਆਂ 'ਚ ਕੁਛ ਨਹੀਂ ਪਤਾ ਲੱਗਦਾ।
ਹਾਂ ਹਾਂ
ਨਹੀਂ
ਟਰੈਕਟਰ 'ਚ ਪਤਾ ਤਾਂ ਲੱਗਦਾ ਤਾਂ ਆਲੇ ਦੁਆਲੇ ਵੀ।
ਹਾਂ, ਬਾਕੀ ਜਿਹਨੇ ਜਾਣਾ ਪੰਜ ਕਿਲੋ ਰਾਸ਼ਨ ਜ਼ਰੂਰ ਲੈ ਜਾ ਕਰੋ।
ਹਾਂਜੀ ਹਾਂ,
ਦਾਲ ਲੈ ਜਾਓ, ਚੀਨੀ ਲੈ ਜਾਓ, ਕੀ ਜੋ ਕੁਛ ਮਰਜ਼ੀ ਲੈ ਜਾਓ, ਉੱਥੇ ਹੀ ਮਿਲਦਾ ਜਿੱਥੇ ਇਨਕੁਆਰੀ ਕਰਦੇ ਆ।
ਇਹ ਤਾਂ ਹੈ। ਹੂੰ
ਲਾ ਕੇ ਉੱਥੇ ਦੁਕਾਨ ਹੈ।
ਨਾਲੇ ਵਧੀਆ ਚੀਜ਼ਾਂ।
ਬਾਕੀ ਬਾਈ ਤਿੰਨ ਦਿਨ ਹੋ ਗਏ ਪਤਾ ਨਾ ਆਪਾਂ,
ਹਾਂ, ਤਿੰਨ ਦਿਨ, ਅੱਜ ਤੀਆ ਦਿਨ ਆ।
ਤੀਜਾ ਦਿਨ ਹੋ ਗਿਆ ਅੱਜ ਬਾਈ। ਸਾਡਾ ਟਰੈਕਟਰ ਚੰਗੀ ਤਰ੍ਹਾਂ ਠੰਡਾ ਹੋ ਗਿਆ ਹੁਣ, ਉਹ ਵੀ ਕੱਲ ਧੋਣ ਵਾਲੇ
ਹਾਂ, ਠੀਕ ਠੀਕ ਠੀਕ, ਵਧੀਆ।
ਕਰੋ ਤਾਂ
ਟਰੈਕਟਰ ਨੇ ਲਿਬੜਨ ਤਾਂ ਦਿੱਤਾ ਨਹੀਂ, ਜਿਹਦੇ ਕੱਪੜਾ ਦਾ ਮਾਰ ਦਿੰਦਾ ਤਾ।
ਇਹਦੇ ਨਾਲ ਦੀ ਨਾਲੇ ਕੱਪੜਾ।
ਨਹੀਂ ਲਿਬੜਿਆ ਪਿਆ, ਹੁਣ ਦੁਬਾਰਾ ਲਿਬੜ ਗਿਆ। ਪਤਾ ਕਿਵੇਂ ਲਿਬੜ ਗਿਆ?
ਹਾਂ
ਉਦਣ ਮੀਂਹ ਪਿਆ ਪਤਾ, ਜਿਹੜਾ ਮੰਡ 'ਚ ਗੱਠਾ ਸਾਰਨ ਗਏ ਨਾ, ਇਧਰ ਨੂੰ ਚਿੱਕੜੀ ਸੀਗਾ, ਉਹਦੇ ਕਰਕੇ ਫਿਰ ਹੂੰ ਆਉਣ ਲੱਗੇ ਮੀਂਹ ਵੀ ਵਾਪੇ ਆਏ, ਆਪਾਂ ਮੂਹਰੇ ਆ ਗਏ, ਛਿੱਟੇ ਜਰਦੇ ਵੱਜੇ ਪਏ ਆ।
ਹੂੰ ਨਾ ਨਾ ਧੋਣਾ ਚਾਹੀਦਾ। ਹਾਂ ਹਾਂ,
ਅਸੀਂ ਤਾਂ ਟਰਾਲੀ 'ਚ ਬਹਿ ਗਏ ਤੇ ਜੀ।
ਹੂੰ ਬਾਕੀ ਬਾਈ ਆ ਦੇਖੋ ਪ੍ਰਧਾਨ ਦੀ ਜੀਰੀ ਆ ਗਈ ਬਾਹਰ ਸਾਰੀ।
ਨਾ ਨਾ ਠੀਕ ਆ।
ਹੁਣ ਪ੍ਰਧਾਨ ਜੀ, ਹੁਣ ਇਹ ਗਿਣ ਮੈਂ ਦਸ ਕੁ ਦਿਨ 'ਚ ਸਾਰੀ ਹੋ ਜਾਣੀ ਮੇਰੇ ਹਿਸਾਬ ਨਾਲ।
ਸਾਰੀ ਕੱਲ੍ਹ ਨੂੰ ਆਪਾਂ ਨੇ ਸਪਰੇਅ ਕਰ ਦੇਣੀ ਸਵੇਰੇ,
ਕਿਹੜੀ ਕਰਨੀ ਜੀ?
ਨੈਟ ਬੋ ਕਰੂੰਗੇ।
ਆਓ ਕੋਈ ਵਧੀਆ ਸਾਲਟ ਵਾਲੀ ਨੈਟੀ ਉਹ ਠੀਕ ਹੈ।
ਨਾ ਇਸੀ ਕਰੀ ਮਹਾਰਾਜ ਦਾ ਨਾਮ ਲੈ ਕੇ ਸਾਰੀਆਂ ਵਧੀਆ।
ਹੂੰ ਆ ਦੇਖੋ ਬਾਈ।
ਹਾਂ, ਜਾਣੀ ਤੀਹ ਕੁ ਪਰਸੈਂਟ ਨਿਸਰ ਰਹੀ ਹੈ ਨਾ।
ਹਾਂਜੀ ਬਾਈ ਤਾਂ ਆ ਗਈ ਗਿਣਵੇਂ ਦਿਨ ਚ ਇਹਦਾ।
ਹਾਂ, ਹੁਣ ਸਪਰੇਅ ਤੋਂ ਬਾਅਦ ਹੋਰ ਆ ਜਾਣਾ।
ਜੇ ਪ੍ਰਧਾਨ ਚਾਰ ਪੰਜ ਸੱਤ ਮੀਂਹ ਪਹਿਲਾਂ ਪੈ ਜਾਂਦੇ, ਹੁਣ ਤਾਂ ਹੋ ਗਿਆ ਇਹਦਾ ਕੰਮ ਜਾਂ ਨਿਸਰੇ ਦੀ ਇਹ।
ਕੱਦਾ ਕੱਦਾ
ਪਹਿਲਾਂ ਪਹਿਲਾਂ ਨੰਬਰ ਲੱਗਦਾ ਨਾ।
ਬਸ ਪਰ ਆਏ ਆ ਹੁਣ ਆਹ ਟਾਈਮ ਚ ਆ ਕੇ ਹੁਣ ਹਵਾ ਮੀਂਹ ਤੇ ਇਹਨੂੰ ਮਾੜਾ ਜਿਹਾ ਬਚਾਓ ਚਾਹੀਦਾ।
ਆਉਨੇ ਹੁਣ ਆਪਾਂ ਨੇ ਕਿਹੜੇ ਉਹ ਕਰਨਾ, ਸਭ ਦੇ ਲਏ ਆ, ਠੀਕ ਨੀ ਉਹ।
ਹੂੰ ਚੱਲ ਇਹ ਤਾਂ ਕੋਈ ਉਹਦੇ ਹੂੰ ਬਾਕੀ ਪ੍ਰਧਾਨ ਲਫਾਫੇ ਦਾ ਕਿੰਨੀ ਕੁ ਮੌਜ ਰਹੀ?
ਹਾਂ, ਜੇ ਲਿਫਾਫੇ ਨਾ ਹੁੰਦੇ ਲੜਾਈ ਮੁੱਕਣੀ ਨਹੀਂ ਤੇ ਬਈ।
ਆਹ ਦੇਖੋ ਬਾਈ, ਨਾ ਨਾ ਕੱਖ ਹੋਇਆ ਨਾ ਪਾਣੀ ਟੁੱਟਿਆ ਏ, ਵੱਟ ਵੀ ਚੌੜੀ ਚੌੜੀ ਨਹੀਂ, ਜੇ ਕੱਖ ਵੱਢੀਏ ਵੱਟ ਵੀ ਹੋ ਜਾਂਦੀ ਆ।
ਲੈ ਦੇਖ ਲੈ। ਹੂੰ
ਨਜ਼ਾਰਾ ਪ੍ਰਧਾਨ ਜੀ।
ਹਾਂ, ਤਿੰਨ ਸੌ ਚਾਲੀ ਰੁਪਏ ਦਾ ਲੱਗਿਆ ਇਹਨੂੰ, ਕੁਛ ਵੀ ਲੱਗਿਆ।
ਫੇਰ
ਡੋਲ ਵੀ ਨਹੀਂ ਵੱਢੀ ਮੈਂ।
ਤਿੰਨ ਸੌ ਚਾਲੀ ਦਾ ਕੰਮ ਦੇ ਗਿਆ ਜੀ ਇਹ, ਵੱਧ ਵੱਧ ਦੇ ਗਿਆ,
ਹਾਂ, ਡੋਲ ਵੀ ਨਹੀਂ ਵੱਢ ਹੋਈ। ਹਾਂ, ਵੱਧ ਦੇ ਗਿਆ ਬਲਮਾ, ਪਾਣੀ ਵੀ ਖੜਾ ਰਿਹਾ।
ਪਾਣੀ ਵੀ ਖੜਾ ਰਿਹਾ।
ਹਾਂ,
ਇਹ ਪ੍ਰੋਜੈਕਟ ਕਾਮਯਾਬ ਹੈ।
ਕਾਮਯਾਬ।
ਜੇ ਕਿਸੇ ਨੇ ਵੀ ਬਾਈ ਲਾਉਣਾ ਏ, ਪਹਾੜੀ ਏਰੀਆ ਏ ਜਾਂ ਕੋਈ ਵੀ ਏਰੀਆ ਏ, ਇਹ ਸਾਈਜ਼ ਛੋਟਾ ਬੜਾ ਮਿਲ ਜਾਂਦਾ ਏ।
ਹਾਂ ਹੋਰ ਕਿਆ।
ਇੱਕ ਵਾਰ ਲਾ ਕੇ ਦੇਖੋ, ਸੁੱਖ ਪੂਰੇ ਆ।
ਹਾਂ ਗਾਹਾਂ ਦੇਖਾਂਗੇ ਵੀ ਇੱਕੇ ਗਿਆਰਾਂ ਪਾਉਣਾ ਗੱਬੇ, ਇਹ ਡਾਊਨ ਕਰਕੇ ਮੈਂ ਪਾਉਂਦਾ ਤਾ।
ਅੱਛਾ। ਹੂੰ ਬਈ ਡੌਲੇ ਨੀ ਟੁੱਟਦੀ।
ਹਾਂ ਇਹ ਟੁੱਟੀ ਜਾਂਦੀ ਸੀ ਨਾ ਨੀਵੀਂ ਜਗ੍ਹਾ ਨੂੰ, ਡੂੰਘਾ ਰੱਖ ਕੇ ਆਲੂ ਵਾਲੀ ਕਹੀ ਗੱਲ।
ਹੂੰ ਡੂੰਗਾ ਰੱਖ ਕੇ ਦੱਬ ਦੇਵੇ। ਹੂੰ ਪ੍ਰਧਾਨ ਟਰੈਕਟਰ ਟਰੂਟਰ ਕਰ ਲਾ ਤਿਆਰ ਹੋਣਾ, ਤੇਰੀ
ਹੂੰ
ਗੋਲ ਗੋਲ ਕਰ ਲਓ ਉਹਨੂੰ।
ਕੰਬਾਈਨ ਚੱਲਣੀ ਬਾਈ ਪਹਿਲਾਂ
ਚੱਲਾਂਗੇ ਕਰ ਲਾਂਗੇ, ਕੋਈ ਨਹੀਂ,
ਹਾਂ, ਪਹਿਲਾ ਨੰਬਰ।
ਕਿ ਨਹੀਂ? ਆਹ ਦੇਖ ਲਓ ਬਾਈ, ਬਸ ਸਮਝ ਲਓ ਹੁਣ ਪ੍ਰਧਾਨ ਦੀ ਤਿਆਰੀ ਹੈ ਕੰਬਾਈਨ ਦੀ।
ਠੀਕ ਆ। ਤਿਆਰੀ ਤਿਆਰੀ।
ਪ੍ਰਧਾਨ ਹੁਣ ਤਾਂ ਡੇਢ ਕੁ ਮਹੀਨੇ ਚ ਆ ਜਾਊਗੀ।
ਹਾਂ ਡੇਢ ਮਹੀਨਾ ਲੱਗ ਜੂ, ਡੇਢ ਮਹੀਨਾ ਸਵਾ ਮਹੀਨਾ।
ਆ ਜੂ।
ਹਾਂ ਕੱਲ੍ਹ ਨੂੰ ਸਪਰੇਅ ਕਰਦੇ ਹਾਂ, ਦਸ ਦਿਨ ਤੱਕ ਦੇਖੀ ਸਾਰੀ ਮੁੜੇ ਆਉਣੀ।
ਹੂੰ ਸਪਰੇਅ ਦਾ ਫਰਕ ਹੈਗਾ।
ਹਾਂ ਸਵਾ ਚੌਂਕੀ ਵੀ ਨਾਲੇ ਲਾਈ ਆ, ਇਹਨੂੰ ਹਲੇ ਲੱਗ ਜਾਣੇ ਪੰਦਰਾਂ ਦਿਨ।
ਹੂੰ ਇਹ ਵੀ ਪ੍ਰਧਾਨ ਜੀ ਆ ਗਈ ਭਾਈ ਗਬੋਲੇ ਚ।
ਹਾਂ ਪਰ ਇਹਨੂੰ ਮੈਂ ਸਪਰੇਅ ਕਰਨੀ ਨਹੀਂ ਆਉਣੀ ਹਲੇ।
ਆ ਦੇਖ, ਆ ਦੇਖੋ ਗਬੋਲੇ ਦੇ ਵਿੱਚ ਆ ਗਈ ਬਾਈ।
ਹਾਂ ਆਪਣੇ ਨੂੰ ਸਪਰੇਅ ਨਹੀਂ ਕਰਨੀ, ਇਹਨੂੰ ਦਸ ਦਿਨ ਅਟਕ ਕੇ ਕਰਨੀ ਆ।
ਹੂੰ ਅੱਛਾ, ਆਓ ਦੇਖ ਲਿਓ ਜਿੱਦਾਂ ਸਿਸਟਮ ਤੁਹਾਡਾ ਲੋਡ ਲੱਗੇ।
ਹਾਂ ਹਾਂ ਮਾੜੀ ਸਾਰੇ ਭਰਾਵੇ ਨਾ, ਜਿੱਕਣ ਇਹ ਨਿਕਲੀ ਵੀ ਆ।
ਹੂੰ ਹੂੰ ਫਾਇਦਾ ਫੇਰ ਹੀ ਹੈ ਨਾ,
ਹਾਂ ਜਿਹਦੇ ਨਿਕਲੀ ਵੀ ਆ ਨਾ,
ਨਹੀਂ ਫਿਰ ਤੁਹਾਨੂੰ ਦੁਬਾਰਾ ਦੁਬਾਰਾ ਕਰਨੀ ਪੈਣੀ।
ਹਾਂ ਦੁਬਾਰਾ ਹੁਣ ਤੇ ਬਾਅਦ ਇੱਕ ਤੇਲੇ ਦੀ ਕਰਨੀ ਆ ਬਸ।
ਹੂੰ ਬਸ ਪੱਕੇ ਇਹੀ ਕੰਮ ਹੈ ਦੋ ਤਿੰਨ ਹੈ।
ਹਾਂ ਕੰਮ ਖਤਮ। ਹਾਂ ਬਸ ਇੱਕ ਆਹ ਕਰਨੀ ਕਿ ਤੇਲੇ ਦੀ ਕਰਨੀ ਆ।
ਪਾਣੀ ਕਿੰਨੇ ਦਿਨ ਬਾਅਦ ਹੁਣ?
ਪਾਣੀ ਦਾ ਮੈंने ਅੱਜ ਮੈਂ ਕਹਿੰਦਾ ਅੱਠ ਦਸ ਦਿਨ ਬਾਅਦ ਲਿਆ ਹੋਣਾ।
ਸਾਡੇ ਵੀ ਬਾਈ ਬਾਪੂ ਨੇ ਪਾਣੀ ਜਦੋਂ ਅਸੀਂ ਕਰਤਾਰਪੁਰ ਸਾਹਿਬ ਗਏ ਆ, ਉਹ ਤੇ ਬਾਅਦ ਮੈਂ ਲਾਇਆ ਨਹੀਂ, ਛੇ ਦਿਨ ਬਾਅਦ ਲਾਇਆ ਪਾਣੀ। ਉਹ ਕਹਿੰਦਾ ਹਾਲੇ ਵੀ ਨਾ ਲਾਓ, ਕਹਿੰਦਾ ਜਿੰਨੀ ਸੁੱਕੂਗੀ ਤਾਂ ਹੀ ਫਿਰ ਮਾੜੀ ਮੋਟੀ ਬਾਹਰ ਨੂੰ ਆਉਂਗੀ।
ਹਾਂ ਪੱਕਾ ਪੱਕਾ।
ਉਹੀ ਚੱਕਰ ਆ ਪ੍ਰਧਾਨ ਜੀ, ਹੁਣ ਲੋੜ ਨਹੀਂ ਪਾਣੀ ਦੀ ਹੈ।
ਹਾਂ ਹਾਂ ਤੇ ਹੋਰ ਕਿਉਂ ਤੇਰਾ ਨਾਲੀਆਂ ਭਰੀਆਂ ਖੜੀਆਂ।
ਹੂੰ
ਕੱਲ ਚਲਾਈ ਆ, ਚਾਰ ਦਿਨ ਚਲਾਈ, ਉਹਨੂੰ ਦੋ ਦਿਨ ਲਾਈਟ ਖਰਾਬ ਰਹੀ।
ਆ ਦੇ ਉਹਨੇ ਸਾਰੀ ਨਾਲੀਆਂ ਭਰੀਆਂ ਮੈਂ ਦੇਖਾਂ
ਹੂੰ
ਹੂੰ
ਦੇਖਦੀਆਂ, ਇਹ ਸਮਝ ਲੈ ਬੱਲਾ ਇਹਦੇ ਵਿੱਚ, ਇਹ ਕਿਸੇ ਵੀ ਟਾਈਮ ਬਾਹਰ ਆ ਸਕਦੀਆਂ, ਰਾਤ ਨੂੰ ਵੀ ਸਵੇਰੇ ਵੀ।
ਬੱਲਾ। ਹਾਂ ਸਪਰੇਅ, ਹਾਂ ਸਪਰੇਅ ਕਰੇ।
ਆ ਦਿਖਾ ਦੇ, ਆ ਦੇ,
ਹੂੰ ਚੱਲ ਵੀ ਆ ਰਿਹਾ ਆ ਰਿਹਾ ਖੁੱਲ ਰਹੀ ਆ ਰਿਹਾ।
ਆ ਦੇ, ਆ ਦੇ, ਖੁੱਲ ਰਹੀਆਂ ਨੇ।
ਹਾਂ ਹਾਂ
ਹੂੰ ਇਹ ਕਿਸੇ ਟਾਈਮ ਵੀ ਆ ਸਕਦੀ ਹੈ।
ਉਹਨੇ ਸਪਰੇਅ ਨੇ ਖੋਲਣੀ ਇਹ।
ਸਪਰੇਅ ਨੇ ਖੋਲਣੀ
ਹਾਂ ਐਤੀ ਜਾਣੀ ਮਹਾਰਾਜ ਦੀ ਕਿਰਪਾ, ਕੱਖ ਕੰਡਾ ਹੈ ਨਹੀਂ ਐਡਾ ਹਨਾ। ਕਿਆ
ਇਹਦੀ ਕੱਖਣ ਦਾ ਪ੍ਰਧਾਨ ਜੀ, ਜਿਹੜਾ ਤਾਂ ਭਈਆਂ ਨੇ ਲਾਤਾ ਉਹੀ ਹੈ, ਉਦਾਂ ਦਵਾਈਆਂ ਨੇ ਹੋਣ ਨਹੀਂ ਦਿੱਤਾ।
ਹਾਂ ਹਾਂ ਆਪਣੇ ਇੱਕ ਹੋਰ ਆ, ਚਾਰ ਕੁ ਦਿਨ ਪਾਣੀ ਖੜ ਗਿਆ ਨਾ, ਪੰਜ ਦਿਨ ਕੱਖ ਹੁੰਦਾ ਹੀ ਨਹੀਂ।
ਹੂੰ ਪਹਿਲੇ ਪੰਜ ਦਿਨ।
ਹਾਂ ਇਹਦੇ ਮੈਂ ਪਾਈ ਹੋਣੀ ਦਵਾਈ ਕਿਆ ਜੇ ਢੈਂਦੇ ਦਸ ਕੁ ਡੱਕੇ ਖੜੇ ਸਾਰੇ।
ਹੂੰ ਇਹ ਵੀ ਵਾ ਇਹਦੇ ਵਿੱਚ। ਹੂੰ
ਇੱਕ ਮੀਂਹ ਵੀ ਘੱਟ ਪਿਆ, ਉਹਦਾ ਵੀ, ਉਹਦੇ ਕਰਕੇ ਵੀ ਹੋ ਜਾਣਾ।
ਹਾਂ ਹਾਂ
ਮੀਂਹ ਵੈਸੇ ਜਿੰਨੀ ਸਾਨੂੰ ਐਤਕੀ ਆਸ ਜੀਤੀ ਨਾ, ਮੀਂਹ ਪਏ ਨਹੀਂ ਹੈਗੇ ਉਹ ਹਿਸਾਬ ਨਾਲ
ਆ ਤਾਂ ਟੈਲੀਵਿਜ਼ਨ ਵਾਲੇ ਨੂੰ ਬਹੁਤ ਸੀ ਉਹਨਾਂ ਨੇ
ਵੀ, ਮਤਲਬ ਜਿਹੜੇ ਹਿਸਾਬ ਨਾਲ ਨੈਟ ਹੈਂਗ ਹੋਇਆ ਪਤਾ ਵੀ ਰੋਜ਼ੇ ਮੀਂਹ ਰੋਜ਼ੇ ਮੀਂਹ ਮੀਂਹ
ਆਪਣੇ ਰੋਜ਼ ਇਹ ਕਹਿ ਦਿੰਦੇ ਟੈਲੀਵਿਜ਼ਨ ਵਾਲੇ।
ਨਹੀਂ, ਆਪਣੇ ਆਲੇ ਦੁਆਲੇ ਬਹੁਤ ਪਿਆ, ਆਪਣੇ ਪਿੰਡਾਂ ਵੱਲ ਨਹੀਂ ਪਿਆ ਹੈਗਾ।
ਫੇਲ ਹੋ ਗਿਆ ਨਾ ਫਿਰ ਸਾਨੂੰ ਤਾਂ ਹੁਣ ਆਪਣੇ ਪਿੰਡੇ ਸ਼ੋਅ ਕਰਦਾ ਰਾ।
ਹੂੰ
ਲੈ ਬਾਈ ਉਹਨੇ ਨਿਸਰ ਗਈ ਦੇਖਤਾ,
ਮਹਾਰਾਜ ਦਾ ਕਿਸੇ ਨੇ ਮੈਨੇ ਭੇਤ ਪਾਇਆ, ਦੇਖ ਲੈ ਨੈਟ ਸਾਰੇ ਫੇਲ ਕਰਤੇ।
ਕਿਸੇ ਨੇ ਨਹੀਂ ਪਾਇਆ ਜੀ ਦੁਨੀਆ ਨੇ। ਹੁਣ ਮੇਰੀ ਗੱਲ ਸੁਣੋ, ਹੁਣ ਤੇ ਨੈਟ ਖੋਲ ਲੋ, ਅੱਜ ਦਾ ਦਿਨ ਛੱਡ ਕੇ ਲਗਾਤਾਰ ਅੱਠ ਨੌ ਦਿਨ ਮੀਂਹ ਦੱਸਿਆ ਪਿਆ।
ਹਾਂਜੀ ਹੂੰ ਹੂੰ ਆਪਣੇ ਹੁਣ ਵੀ।
ਐਕਣਾ ਪਤਾ ਨਹੀਂ ਕਿੰਨੇ ਕੁ ਲੰਘ ਲਏ ਪਿੱਛੇ ਉਹਨੇ।
ਹੂੰ
ਬਹੁਤ ਲੰਘ ਲਿਆ ਇੱਕਣਾ ਦਾ।
ਇਹਦਾ ਗੈਸੇ ਲਾ ਸਕਦੇ ਆ, ਮਹਾਰਾਜ ਦਾ ਕੁਛ ਨਹੀਂ ਪਤਾ ਉਹਨੇ ਕਿਹੜੇ ਟਾਈਮ ਮੀਂਹ ਪਾ ਦੇਣਾ।
ਹਾਂ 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 ਹੋਰ ਕਿਆ।
ਨਹੀਂ ਪਰ ਹੁਣ ਗਰਮੀ ਜ਼ਿਆਦਾ ਅੱਜ ਆ ਟਾਈਮ ਨਹੀਂ ਹੈਗੀ ਨਾ ਉਹਨੇ, ਹੁਣ ਫਰਕ ਹੈ।
ਹਾਂ ਹਾਂ ਪਤਾ ਨੀ ਤੈਨੂੰ ਲੱਗਦੀ ਜ਼ਿਆਦਾ। ਹੂੰ
ਹੂੰ
ਗਰਮੀ ਪ੍ਰਧਾਨ ਤੈਨੂੰ ਵੀ ਆਈ ਵੀ ਆ ਪਹੁੰਚੀ ਜਾਂਦਾ।
ਤੂੰ ਜਾਣੀ ਦੋ ਤਿੰਨ ਵਾਰੀ
ਪ੍ਰਧਾਨ ਨੂੰ ਗਰਮੀ ਆਈ ਵੀ ਆ, ਆਈ ਵੀ
ਹੂੰ ਆਈ ਵੀ ਨਾ ਪ੍ਰਧਾਨ ਜੀ, ਗਰਮੀ ਆਈ ਵੀ ਹੈਗੀ ਆ
ਹਾਂ ਹਾਂ
ਪਹੁੰਚੀ ਆਏ।
ਬਈ।
ਮੈਂ ਮੈਂ ਦੇਖ ਕੇ ਕਰਤਾ ਤਾ,
ਪ੍ਰਧਾਨ ਨੂੰ ਗਰਮੀ ਬਾਈ ਤਾਂ ਆਉਂਦੀ ਐ, ਏਸੀ 'ਚ ਪੈਂਦਾ ਟੌਰ ਕੇ।
ਆਹੋ ਲੈ, ਮੈਨੂੰ ਪਤਾ ਉਦਣ ਜਦ ਮੈਂ ਘਰ ਗਿਆ ਸੀ, ਛੱਡਿਆ ਉਹ ਸੋਲਾਂ ਪਰ।
ਮੈਂ ਨਹੀਂ ਪੈਂਦਾ ਹੈਗਾ ਇਸ
ਫੇਰ ਫਰਾਂਜ ਪੈਂਦੇ ਸੀ ਮੈਂ।
ਹਾਂ ਹਾਂ, ਤਾਂ ਹੀ ਤਾਂ ਬਿੱਲ ਆਇਆ ਪੈਂਤੀ ਸੌ।
ਹੂੰ, ਉਹਨੇ ਕਿੰਨਾ ਆ ਗਿਆ?
ਦਸ ਹਜ਼ਾਰ।
ਲੈ ਪ੍ਰਧਾਨ ਵੇ, ਇਹ ਤਾਂ ਏਸੀ ਨਾਲੇ ਬੰਨ ਕੇ ਪੈਂਦਾ ਲੱਗਦਾ।
ਨਹੀਂ ਨਹੀਂ, ਕਬੂਤਰਾਂ ਨੇ ਵੀ ਲਾਇਆ ਹੋਇਆ।
ਨਹੀਂ, ਉਹ ਹਾਂ, ਉਹਨੂੰ ਪ੍ਰਧਾਨ ਦੀ ਗੱਲ ਪੱਕੀ ਹੈ।
ਕੁੱਤੇ ਲੈ ਵਾ।
ਹੂੰ
ਕੁੱਤੇ ਨੇ ਲਾਇਆ ਵਾ ਯਾਰ, ਉਹ ਗਰਮੀ ਚ ਉਹਦੇ ਰਹਿ ਨਹੀਂ ਹੁੰਦਾ।
ਹੂੰ ਹਾਂ
ਬਾਈ ਤਾਂ ਹੀ ਗੱਲ ਹੈ, ਸਹੀ ਗੱਲ ਹੈ। ਚੱਲ ਇੱਕ ਵੇਲ ਹੋਰ ਆਉਂਗਾ ਜੀ।
ਹਾਂ ਆਪਣੇ।
ਹਾਂ, ਇੱਕ ਹੋਰ ਆਉਂਗਾ ਬਸ।
ਆਹੀ ਹੁਣ ਦੋ ਮਹੀਨੇ ਏਸੀ ਚੱਲਣਾ ਬਾਜੀ।
ਹਾਂ, ਕੋਈ ਨਾ ਬਿੱਲ ਦਾ ਤਾਂ।
ਮਹੀਨ- ਡੇਢ ਕੁ ਮਹੀਨਾ ਹੋਰ ਲੱਗੂਗਾ।
ਚੱਲ ਬਾਈ, ਜੇ ਸਾਲ ਦੇ ਦੋ ਬਿੱਲ ਦੇਣੇ ਵੀ ਪੈ ਗਏ, ਚੱਲ ਸਰਕਾਰਾਂ ਨੂੰ ਵੀ ਫਾਇਦਾ ਹੋਣਾ ਚਾਹੀਦਾ ਹੈ।
ਹਾਂ, ਮਾੜਾ ਮੋਟਾ ਬਿਜਲੀ ਦੇ ਬੋਰਡ ਵੀ ਸੁਲ ਗਏ।
ਹੂੰ ਨਹੀਂ ਤਾਂ ਬਾਈ ਬੰਦੇ ਹੁਣ ਦੋ ਚਾਰ ਹੀ ਰਹਿ ਗਏ ਉੱਥੇ, ਤਨਖਾਹ ਕਿੱਥੇ ਦਊਂਗੇ ਜੇ ਪੈਸੇ ਨਹੀਂ ਹੈਗੇ।
ਤਿੰਨ ਤਿੰਨ ਜਾਣੇ ਕਿਲੋ, ਤਿੰਨ ਜਾਣੇ ਆਪਣਾ ਬਾਰਾਂ ਤੇਰਾਂ ਕਿਲੋਮੀਟਰ ਏਰੀਆ, ਤਿੰਨ ਜਾਣੇ ਸਾਰੇ।
ਬਸ ਫਿਰ ਉਹੀ ਤਾਂ ਚੱਕਰ ਹੈ।
ਦੇਖ ਲੈ, ਗੌਰਮੈਂਟ ਵੀ ਕਿਆ ਕਰੂ। ਚੱਲ ਕੋਈ ਨਹੀਂ।
ਪਤਾ ਨਹੀਂ ਕਹਿੰਦਾ ਤੁਹਾਡੇ ਉੱਚੀ ਨੀਵੀਂ ਇੱਕ ਨਾ ਸਾਡੇ ਵੀ ਸਵਾ ਚੌਂਤੀ ਆਏ ਉੱਚੀ ਨੀਵੀਂ ਜੀ ਹੈ, ਪਤਾ ਨਹੀਂ ਕਿਆ ਚੱਕਰ ਹੈ।
ਹਾਂ, ਅਮਨੇ ਰੇਹ ਕਰਕੇ ਹੋ ਗਈ।
ਸਵਾ ਚੌਂਤੀ ਪਤਾ ਨਹੀਂ ਦੇਸੀ ਰੇਹ ਵੀ ਪਾਇਆ ਵੀ, ਪਤਾ ਨਹੀਂ ਕੁਦਰਤੀ ਉੱਚੀ ਨੀਵੀਂ ਹੈ।
ਹੂੰ ਨਹੀਂ ਨਹੀਂ ਨਹੀਂ, ਜਿਹੜਾ ਦੇਸੀ ਰੇਹ ਪਾਇਆ ਹੋਇਆ।
ਉਹਦੇ ਚੱਕਰ ਹੈ, ਉੱਚੀ ਨੀਵੀਂ ਹੈ।
ਹੂੰ ਹਾਂ, ਸੁਹਾਗਾ।
ਤੁਹਾਡੇ ਵੀ ਸਵਾ ਚੌਂਤੀ ਹੋ?
ਹਾਂ, ਸੁਹਾਗਾ ਹੀ ਡਬਲ ਚਾਹੀਦਾ।
ਸਵਾ ਚੌਂਤੀ ਚ ਹੈਗਾ ਇਹ ਫਰਕ। ਹੂੰ ਮੈਂ ਦੇਖ, ਹਾਂ ਉਹੀ ਚੱਕਰ ਆ, ਤੁਸੀਂ ਤਾਂ ਸੁਹਾਗਾ, ਅਸੀਂ ਤਾਂ ਤਿੰਨ ਵਾਰ ਕਰਿਆ ਉਹ ਰੂਟਾਵੀਟਰ ਕੇ ਲਵਾਇਆ।
ਕਿਆ?
ਹਾਂ
ਨਹੀਂ, ਉਹੀ ਹੋ ਗਿਆ ਨਾ ਜਿਹੜਾ ਧਰਤੀ ਚਲੇ ਗਈ, ਇਹਦੇ ਕਰਕੇ ਹੋ ਗਿਆ।
ਹੂੰ ਇਹ ਉਹ ਵੀ ਹੋ ਸਕਦਾ।
ਹਾਂ, ਇਹਨੂੰ ਸੁੱਕੇ ਨੂੰ ਰੂਟ ਸੁਹਾਗਾ ਮਾਰੇ ਡਬਲ।
ਫਾਂਟਾ ਦੇ ਦਿਆ ਮੇਰੇ, ਇੱਕ ਫਾਂਟ ਉੱਚੀ ਕੋਈ ਨੀਵੀਂ, ਕੋਈ ਉੱਚੀ ਕੋਈ ਨੀਵੀਂ।
ਹਾਂ ਬਸ, ਉਹ ਜਿੱਥੇ ਤੇਰਾ ਨਾ ਰੂਟਾਵੀਟਰ ਤੁਸੀਂ ਫੇਰਿਆ, ਉੱਥੇ ਗਲ ਗਈ।
ਹੂੰ ਇੱਕ ਉਦਾਂ ਜਿੱਦਾਂ ਜਿੱਦਣ ਵਾਇਆ ਏ, ਉੱਪਰੇ ਘਮਾਤਾ ਰੂਟਾਵੀਟਰ ਨੇ, ਉੱਥੇ ਹੀ ਗੋਹਾ ਵਾੜਤਾ ਜਾਂ ਸੁਹਾਗਾ ਵੱਜਿਆ ਹੁੰਦਾ, ਉਹ ਚੱਕਰ ਹੈ।
ਉਹਦੀ ਓ ਗੱਲ ਕਰਦਾ। ਹੂੰ ਹਾਂ, ਹੁਣ ਮੇਰੇ ਤਾਂ ਏ, ਮੈਂ ਸੁਹਾਗਾ ਇੱਕ ਪਾਸੇ ਨੂੰ ਮਾਰਿਆ, ਜੇ ਦੋ ਪਾਸੇ ਨੂੰ ਮਾਰਦਾ ਫਿਰ ਬਰਾਬਰ ਤੀ।
ਹੂੰ ਹੂੰ ਉਹੀ ਚੱਕਰ ਆ ਬਾਈ। ਹੂੰ ਹਾਲ ਦੀ ਘੜੀ ਬਾਈ ਬਾਬੇ ਦੀ ਕਿਰਪਾ ਕੇ ਜਿੱਕਣਾ ਕਹਿੰਦੇ ਤੇ ਬੂਝਾ ਡਾਊਨ ਫਲਾਣਾ, ਬਿਮਾਰੀ ਬੂਮਰੀ ਕੋਈ ਨਹੀਂ ਹੈਗੀ, ਠੀਕ ਆ ਜੀਰੀ ਬਾਈ।
ਨਹੀਂ, ਐਤਕੀ ਮਹਾਰਾਜ ਦੀ ਕਿਰਪਾ ਬਾਈ, ਐਵੇਂ ਕਹੀਏ।
ਹਾਂ ਹੁਣ ਤੱਕ ਤਾਂ ਕੋਈ ਬਿਮਾਰੀ ਨਹੀਂ ਪਈ ਹੈਗੀ ਬਾਈ, ਪੈਣੀ ਵੀ ਨਹੀਂ, ਹੁਣ ਟਾਈਮ ਲੰਘ ਗਿਆ।
ਹਾਂ, ਹੁਣ ਪੈਣੀ ਵੀ ਨਹੀਂ, ਹੁਣ ਟਾਈਮ ਲੰਘ ਗਿਆ।
ਟਾਈਮ ਲੰਘ ਗਿਆ ਹੁਣ।
ਬਸ ਹੁਣ ਤਾਂ ਵੀ ਪੱਕਣੇ ਪਰ ਇੱਕ ਸਪਰੇਅ ਕਰ ਦੋ, ਤੇਲਾ ਤੁਲਾ ਨਾ ਦੇਖੋ, ਇਹਦਾ ਪੈਣਾ ਹੀ ਆ, ਆਪਣਾ ਪਹਿਲਾਂ ਹੀ ਕਰ ਦੋ ਕਿ ਨਹੀਂ ਬਾਈ?
ਹਾਂ, ਪੈਣਾ ਨੀ। ਹੂੰ
ਕਰਨੀ ਪੈਣੀ ਹੈ, ਪਏ ਤੇ ਕਰੀ ਫਿਰ ਇਲਾਜ ਨਹੀਂ ਹੋਣਾ, ਪਹਿਲਾਂ ਹੀ ਕਰ ਦੋ।
ਪੱਕਾ ਹੋਣਾ ਇਹਨੇ। ਮੈਂ ਵੀ ਕਰਨੀ ਆ ਹੁਣ, ਕਰੂੰਗਾ ਹਲੇ ਵੀਹ ਦਿਨ ਤੱਕ।
ਹੂੰ ਬਾਕੀ ਭਾਈ ਸਾਡੇ ਏਰੀਏ 'ਚ ਬੰਦੇ ਬਥੇਰੇ ਸਪਰੇਅ ਕਰਨ ਵਾਲੇ, ਪੰਜ ਪੰਜ ਇਕੱਠੇ ਗਰੁੱਪ ਆਉਂਦੇ, ਪੰਜ ਬੰਦੇ ਵੀ ਐ, ਦੋ ਲੈਣੇ ਦੋ ਲੱਭ ਲਓ, ਤਿੰਨ ਲੈਣੇ ਤਿੰਨ ਲੱਭ ਲਓ।
ਪੱਕਾ ਸਵੇਰੇ ਆ।
ਪੰਜਾਹ ਰੁਪਏ ਪੰਪ ਹਨਾ?
ਨਾ ਨਾ, ਤੀਹ ਰੁਪਏ ਪੰਪ, ਤੀਹ ਰੁਪਏ ਪੰਪ।
ਤੀਹ ਰੁਪਏ ਚਾਲੀ ਤੀਹ ਰੁਪਏ ਪੰਪ ਆ ਲੇਟ ਲੱਗੀ ਵੀ ਬਾਈ।
ਪਨੀਰੀ ਵਾਲੀ ਤੀ ਇਹ।
ਹੂੰ ਪਤਾ ਨਹੀਂ ਇਹਨੂੰ ਰੂਹ ਨਹੀਂ ਲੱਗਦੀ, ਐਂ ਲੱਗਦੀ ਕਿ ਪੱਕੜ ਜੀ ਹੋ ਗਈ ਬਾਈ ਇਹ,
ਹਾਂ, ਨਹੀਂ ਨਹੀਂ, ਉਦਾਂ ਹੀ ਆ।
ਉਦਾਂ ਹੀ ਲੱਗਦੀ ਹੈ।
ਹੂੰ ਹੋ ਵੀ ਸਕਦਾ ਪੈਂਤੀ ਛੱਤੀ ਦਿਨ ਦੀ ਪਨੀਰੀ ਲੱਗੀ, ਚਾਲੀ ਦਿਨ ਦੀ,
ਹਾਂ ਉਹ ਲੱਗਦੀ ਹੈ ਦੇਖਣ ਨੂੰ ਜਗ੍ਹਾ ਪੱਕੜ ਜੀ ਹੋ ਗਈ ਹੁੰਦੀ ਹੈ ਬਾਈ।
ਚਾਲੀ ਦਿਨ ਦੀ ਪਨੀਰੀ ਲੱਗੀ।
ਇਹ ਵੀ ਵਿੱਚ ਵਿੱਚ ਕਿਤੇ ਕਿਤੇ ਆ ਗਈ ਆ, ਦੇਖ ਲੈ।
ਆਹ ਨਾ ਪਨੀ- ਪਨੀਰੀ ਦਾ ਬਰਾਬਰ ਆ,
ਹੂੰ
ਪਨੀਰੀ ਬਰਾਬਰ ਆ।
ਪਨੀਰੀ ਬਰਾਬਰ ਹੈ।
ਹਾਂ
ਆ ਸਵਾ ਚੌਂਤੀ ਇੱਧਰ, ਉਹ ਲਾਗ ਲਾਗ ਗੰਨਾ ਇੱਧਰ ਤਾਂ ਬਾਈ ਜੰਗਲੇ ਬਣ ਗਿਆ ਹੁਣ।
ਹੂੰ ਜੰਗਲ ਚਲੋ ਜਾ, ਤੂੰ ਠੀਕ ਆ?
ਸਵਾ ਚੌਂਤੀ ਠੀਕ ਆ, ਹਾਲੇ ਵਿਚਾਰੀ ਦੇਖਣ ਨੀ ਲੱਗੀ, ਇੱਕ ਬੂਝਾ ਦੇਖਣ ਲੱਗਿਆ ਰਿਹਾ
ਹੈਂ
ਹਾਂ, ਦੇਖਿਆ ਇਹ।
ਭਾਈ। ਇਹ ਵੀ ਪ੍ਰਧਾਨ ਆਈ ਪੀ ਹੈਗਾ ਵੀ ਯਾਰ, ਲੈ ਸਾਰੀ ਐ।
ਨਾ ਪੱਕੀ ਅਮਨੇ ਤਿਆਰ ਆ।
ਹਾਂ ਇਹਦਾ ਜੇ ਦੁਬਾਰਾ ਗੇੜਾ ਮਾਰਨਾ ਪੰਜ ਸੱਤ ਦਿਨ ਤੱਕ ਮੇਰੇ ਹਿਸਾਬ ਨਾਲ ਆ ਜਾਣੀ ਇਹ ਵੀ।
ਉਹ ਵਿੱਚ ਵਿੱਚ ਤੇ ਦਿਖਦੇ ਹੁਣ।
ਮੈਂ ਤਾਂ ਹੀ ਸਵੇਰੇ ਸਵੇਰੇ ਨਹੀਂ ਕਰਨੀ ਇਹਨੂੰ।
ਹੂੰ
ਹਾਂ, ਇਹ ਮਾੜੀ ਜਿਹੀ ਬਾਹਰ ਆ ਜਾਵੇ, ਠੀਕ ਨੀ ਗੱਲ?
ਹੂੰ ਨਾ ਨਾ ਠੀਕ ਆ।
ਹੂੰ।
ਸਪਰੇਅ ਆ ਬਾਈ ਜਿਹੜੀ ਆ ਨੈਟੀਵੋ ਜਾਂ ਹੋਰ ਹੈ ਹੈਗੀਆਂ, ਇੱਕ ਵਾਰ ਮਹਿੰਗੀਆਂ, ਪੈਸਾ ਜ਼ਰੂਰ ਲੱਗਦਾ ਏ, ਪਰ ਰਿਜ਼ਲਟ ਫੇਰ ਇਹਨਾਂ ਦਾ ਸੌ ਮਾ ਤੇ ਸੌ ਏ ਹੈ।
ਹਾਂ ਕਿਆ ਹੋਰ ਕਿਆ।
ਉਹ ਕੰਮ ਨਹੀਂ ਹੈਗਾ ਵੀ ਅੱਸੀ ਜਾਂ ਸੱਤਰ ਹੈ ਕਿ ਨਹੀਂ ਬਾਈ?
ਹੂੰ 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 ਹੂੰ
ਬਾਕੀ ਪ੍ਰਧਾਨ ਨੇ ਤਾਂ ਐਤਕੀ ਕਰਨੀ, ਰਿਜ਼ਲਟ ਪਤਾ ਲੱਗ ਜੂਗਾ।
ਹਾਂ, ਮੈਂ ਪਹਿਲੀ ਵਾਰ ਲੱਗਿਆ ਗੰਨੇ।
ਅਸੀਂ ਕਰ ਲਈ ਬਾਈ, ਇਹ ਰਿਜ਼ਲਟ ਇਹਦਾ ਵਧੀਆ ਹੈ।
ਹੂੰ, ਮੈਂ ਫੋਲੀਕੋਰ ਕਰਦਾ ਰਿਹਾ ਪਹਿਲਾਂ।
ਅੱਛਾ, ਪੋਲੀਗੋਰ
ਹੂੰ ਨੈਟਿਵ ਹੁਣ ਮੈਂ ਤੇਰੇ ਕਹੇ ਤੇ ਕਰਨ ਲੱਗਿਆ ਵੀ ਕਰਕੇ ਦੇਖ, ਦੇ ਦੇ ਰਿਜ਼ਲਟ।
ਨਾ ਨੈਟੀਵੋ ਵੀ ਕਰ। ਇੱਕ ਵਾਰ ਉਹਨਾਂ ਦੀ ਵੀ ਸਲਾਹ ਲੈ ਲਿਓ, ਜਿੱਕਣਾ ਦਵਾਈਆਂ ਦਵਾਈ ਵਾਲੇ, ਉਹ ਵੀ ਦੱਸ ਦਿੰਦੇ ਵੀ ਭਾਈ ਐਤਕੀ ਆਹ ਬਦਲ ਕੇ ਦੇਖ ਲਓ, ਨਵੀਂ ਆਈ ਹੈ।
ਉਹ ਹਮਨੇ ਦਵਾਈਆਂ ਹੀ ਬਹੁਤ ਆ ਗਈਆਂ, ਕਿਆ ਲਵੇ ਕਿਆ ਛੱਡੇ ਯਾਰ, ਦਵਾਈਆਂ ਵਾਲੇ ਤਾਂ ਆਪ ਕਹਿੰਦੇ ਆ, ਠੀਕ ਨੀ?
ਹੂੰ ਬਾਕੀ ਆਏ ਆ ਨੈਟੀਵੋ ਦਾ ਕਹਿੰਦੇ ਪ੍ਰਧਾਨ ਵੀ ਪੱਤਾ ਹਰਾ ਰੱਖਦੀ ਹੈ, ਵੀ ਅੱਜ ਕੱਲ੍ਹ ਪੱਤਾ ਨਹੀਂ ਸੁੱਕਣ ਦਿੰਦੀ, ਪੱਤਾ ਹਰਾ ਰੱਖਦੀ, ਲੰਬੇ ਟਾਈਮ 'ਚ ਪੱਕਦੀ ਜੀਰੀ ਵੀ, ਫਿਰ ਝਾੜ ਵੱਧ ਦਿੰਦੀ ਹੈ।
ਕੋਈ ਨਹੀਂ, ਦੇਖ ਲੈਂਦੇ ਹੁਣ ਪਤਾ। ਹੂੰ, ਹਾਂ, ਹੋਰ ਕਿਆ।
ਬਾਕੀ ਮੌਸਮ ਪਰਾ ਬਾਈ, ਮੀਂਹ ਮੂੰਹ ਹਵਾ ਨਾ ਚੱਲੇ, ਝਾੜ ਤਾਂ ਵੀ ਸਹੀ ਹੋ ਜਾਂਦਾ।
ਹੂੰ
ਜੇ ਕਿਤੇ ਜਿੱਕਣਾ ਬਾਈ ਫੁੱਲ ਜਾਇਆ ਹੁੰਦਾ ਜਿਹੜਾ, ਜੇ ਉਹ ਝਾੜ ਜਵੇ ਫਿਰ ਥੋੜਾ ਜਿਹਾ ਫਰਕ ਪੈ ਜਾਂਦਾ।
ਹੂੰ ਨਹੀਂ ਨਹੀਂ, ਕੋਈ ਨਹੀਂ, ਆਪਣੇ ਐਂ ਤਾਂ ਚੱਲਦਾ ਹੀ ਆ।
ਹਾਂ, ਐਂ ਤਾਂ ਪਿਛਲੇ ਸਾਲ ਪ੍ਰਧਾਨ ਹਵਾ ਨਹੀਂ ਚੱਲੀ ਤੀ ਆਪਣੇ, ਤੁਹਾਡੇ ਵੀ ਚੱਲ ਗਈ, ਸਾਡੇ ਵੀ ਚੱਲ ਗਈ ਯਾਰ।
ਹੂੰ ਹੋਰ ਕਿਆ।
ਇੱਕ ਵਾਰ ਜੀਰੀਆਂ ਲੰਬੀਆਂ ਪੈ ਪੈ ਕੇ ਐਂ ਲੰਘੀਆਂ ਦੀਆਂ, ਕੋਈ ਫਰਕ ਪਿਆ?
ਹੂੰ ਮਾੜਾ ਮੋਟਾ ਪੈ ਜਾਂਦਾ, ਇੰਨਾ ਨਹੀਂ ਨਾ ਪੈਂਦਾ ਹੈਗਾ, ਝੱਖੜ ਨਾ ਚੱਲੇ।
ਹੂੰ ਇੰਨਾ ਨਹੀਂ। ਹੂੰ ਚੱਖਣ ਨਾ ਚੱਲੇ।
ਹੂੰ
ਇਹ ਵੀ ਬਾਈ ਦੇਖ ਲਓ, ਸਵਾ ਚੌਂਤੀ, ਦੋ ਢਾਈ ਫੁੱਟ ਦੀ ਤਾਂ ਹੋਈ ਵੀ ਹੈ।
ਹਾਂ ਹਾਂ, ਮੈਂ ਮੈਂ ਰੇਹ ਪਾਣੀ ਨਹੀਂ ਪਾਇਆ ਉਹਨੇ ਜੀ।
ਜੋਤੀ ਜੋਤੀ ਵਾਲੀ ਜ਼ਿਆਦਾ ਲੰਬੀ ਉਹ ਕਿਹੜਾ ਵੀ। ਹੂੰ ਕਿੰਨਾ ਪਾਇਆ?
ਹਾਂ, ਸਾਫ ਦਾ ਹੀ ਪਾਇਆ। ਇੱਕ ਥੈਲਾ ਡਾਈ ਦਾ ਪਾਇਆ ਇੱਕ ਕਿੱਲੇ ਦਾ, ਇੱਕ ਦੇ ਵੀ ਇੱਕ ਥੈਲਾ ਸੁਫਰ ਦਾ, ਅੱਧਾ ਡਾਈ ਦਾ ਪਾਇਆ, ਦੋ ਥੈਲੇ ਯੂਰੀਏ ਦੇ ਬਸ।
ਠੀਕ ਹੈ, ਬਸ ਸਾਡੇ ਸਾਡੇ ਵੀ ਇੰਨਾ ਕੇ ਪਿਆ, ਸਾਡੇ ਆਏ ਵੀ ਸਾਡੇ ਵੀ ਇੰਨਾ ਕੇ ਪਿਆ ਬਾਈ।
ਹਾਂ।
ਇੱਕ ਇੱਕ ਨਾਲ ਪਾ ਤਾਂ ਦੋ ਬਾਰਵਾਂ ਲਾਏ ਆ।
ਹੂੰ
ਬਾਕੀ ਠੀਕ ਆ, ਸਾਡੀ ਹਾਲੇ ਛੋਟੀ ਇਹਦੇ ਗਿਲ ਤੇ ਬਾਈ, ਲੇਟ ਲੱਗਣ ਕਰਕੇ ਕੱਦ ਘਾਟ ਛੋਟਾ ਹਾਲੇ ਉਹਦਾ।
ਹੂੰ ਹੂੰ
ਬਾਕੀ ਜੀਰੀ ਠੀਕ ਆ, ਹੁਣ ਟਰਾਲਾ ਦੱਸੂਗਾ।
ਜੀਰੀ ਠੀਕ ਆ, ਜੀਰੀ ਠੀਕ ਆ। ਹੂੰ ਟਰਾਲਾ ਨਹੀਂ, ਕੰਡਾ ਦੱਸੂ।
ਨਹੀਂ, ਕੰਡਾ ਦੱਸੂਗਾ, ਕਿਉਂਕਿ ਬਾਈ ਟਰਾਲੇ 'ਚ ਵੀ ਆਏ ਆ, ਟਰਾਲਾ ਭਰਿਆ ਪਿਆ, ਕਈ ਵਾਰ ਵਜਨ ਨਹੀਂ ਦਿੰਦਾ ਹੈਗਾ।
ਹੂੰ ਹੂੰ ਟਰਾਲਾ ਭਾਲਿਆ ਤਾਂ ਪਿਛਲੀ ਵਾਰੀ ਕਹਿੰਦਾ ਕਹਿੰਦਾ ਕਰਦੇ ਪਾਰਟੀ ਚਾਚੇ ਪੈਂਤੀ ਦੇ ਬਾਹਰ ਜਾਂ ਅਠਾਈ ਕੁਇੰਟਲ ਹੋਈ ਜਾ ਕੇ।
ਹਾਂ, ਵਜਨ ਦਿੱਤਾ ਨਾ ਬਾਈ ਨੇ। ਆਈ ਆਈ ਹਾਂ, ਟਰਾਲੇ ਦਾ ਗੈਸ ਨਹੀਂ ਲਾ ਸਕਦੇ।
ਹੂੰ ਟਰਾਲੀ ਦਾ ਨਹੀਂ।
ਚੱਲ ਅਠਾਈ ਵੀ ਠੀਕ ਹੋ ਗਈ ਬਈ।
ਠੀਕ ਆ, ਹਮਨੇ ਰੂਹ ਕਿਤੇ ਭਰਦੀ ਆ ਠੀਕ ਨੀ।
ਹੁਣ ਜੱਗੇ ਜੱਗੇ ਵਾਲਾ ਟਰਾਲਾ ਅਸੀਂ ਕਰਿਆ ਕੰਡਾ, ਉਹੀ ਰਾਜੂ ਬਾਈ ਨੇ ਕਰਿਆ, ਉਨਾ ਹੀ ਟਰਾਲਾ ਭਰ ਕੇ ਸਾਡਾ ਪੰਦਰਾਂ ਵੀਹ ਕੁਇੰਟਲ ਦਾ ਫਰਕ ਪੈ ਗਿਆ ਤਾਂ, ਕਿਉਂਕਿ ਕੁਛ ਨਹੀਂ ਕਹਿ ਸਕਦੇ ਜੀਰੀ ਦੇ ਵਜਨ ਦਾ, ਆਈਡੀਆ ਨਹੀਂ ਲਾ ਸਕਦੇ।
ਹੂੰ ਹੂੰ ਕਣਕ ਦਾ ਲੱਗ ਜਾਂਦਾ।
ਹਾਂ, ਟਰਾਲੇ 'ਚ, ਕਿਉਂਕਿ ਕੋਈ ਹਲਕੀ ਹੁੰਦੀ, ਕੋਈ ਭਾਰੀ ਹੁੰਦੀ, ਇਹਦੀ ਜੱਜਮੈਂਟ ਨਹੀਂ ਹੈਗੀ।
ਹੂੰ ਹਾਂ ਹਾਂ, ਕਣਕ ਦਾ ਪਤਾ ਲੱਗ ਜਾਂਦਾ।
ਹੂੰ ਬਾਕੀ ਬਾਈ ਫੂਸ ਵਾਸ ਵੀ ਨਿਕਲ ਜਾਂਦਾ ਇਹ ਜੇ ਕਿਤੇ ਜ਼ਿਆਦਾ ਬਣ ਜਾਵੇ।
ਹਾਂ ਹਾਂ।
ਹਵਾ ਚੌਂਤੀ ਪਿਛਲੇ ਸਾਲ ਜਦ ਵਢਾਈ ਐ, ਵਿੱਚ ਕਣੀ ਕੁਣੀ ਹੋਰ, ਬਾਪੂ ਕਹਿੰਦਾ ਯਾਰ ਵੀ ਮੈਨੂੰ ਨਹੀਂ ਬੀਜ ਵਧੀਆ ਲੱਗਦਾ।
ਹੂੰ
ਜਾਂ ਝਾੜ ਦੇਖਿਆ ਕਹਿੰਦਾ ਫੇਰ ਠੀਕ ਹੈ। ਇੱਕ ਵਾਰ ਮੂੰਹ ਨਹੀਂ ਲੱਗਦੀ ਬਾਈ, ਜਦ ਦੇਖਿਆ ਕਣੀਓ ਬਣੀ ਜਾਂਦੀ ਆ।
ਹੂੰ ਹੂੰ ਹੂੰ
ਬਾਕੀ ਭਾਈ ਸਾਡਾ ਹੈਗਾ ਆੜਤੀ ਰਾਜੀ ਬਾਈ ਫੌਲ ਬਾਈ ਦਾ ਟਰੈਕਟਰ ਲੈ ਕੇ ਗਏ ਤੇ ਬਾਈ ਦਾ ਫਿਰ ਕਹਿੰਦਾ ਟਰਾਲਾ ਲੈ ਕੇ ਗਏ ਤੇ ਬਾਈ ਐਂ ਕਹਿੰਦਾ ਵੀ ਸੁੱਕੀ ਵਢਾ ਕੇ ਲਿਆਓ, ਨਾਲ ਦੀ ਨਾਲ ਨੰਬਰ ਲੱਗ ਜੂਗਾ, ਹਰੀ ਨਾ ਵਢਾਓ।
ਰਾਜੀ ਭਾਈ ਟਰਾਲਾ। ਹੂੰ ਸੁੱਕੀ।
ਕਹਿੰਦਾ ਦੋ ਦਿਨ ਖੜ ਕੇ ਵਢਾ ਲਓ, ਝਾੜ ਮਾ ਫਰਕ ਨਹੀਂ ਪੈਂਦਾ। ਕਹਿੰਦਾ ਜਿਹੜੀ ਉਰੇ ਆ ਕੇ ਫੋਲ ਹੋ ਗਈ ਉਹਨੇ ਥੋੜਾ ਝਾੜ ਘਟਾ ਦੇਣਾ।
ਹੂੰ ਹੂੰ ਪੱਕਾ।
ਦੋ ਦਿਨ ਖੜਾ ਕੇ ਵੱਢ ਲਵੇ ਯਾਰ, ਕੋਈ
ਹਾਂ ਹਾਂ,
ਉਹ ਉੱਥੇ
ਫਰਕ ਨਹੀਂ ਪੈਂਦਾ amana.
ਕੋਈ ਫਰਕ ਨਹੀਂ ਪੈਂਦਾ ਉਹਨੇ।
ਹਾਂ ਉੱਥੇ ਜਾਂ ਫੋਲੀ ਜਾਂਦੇ, ਉਹ ਕਰੀ ਜਾਂਦੇ।
ਹੂੰ ਕਿਉਂਕਿ ਜੀ ਨਰਮ ਵਢਾ ਲਈ ਬਾਈ, ਚਾਰ ਦਿਨ ਫੋਤ ਤੇ ਜੀਰੀ ਦਾ ਨਾਸ ਵੱਜ ਜਾਂਦਾ।
ਨਾਸ ਜੀ ਨਾਸ, ਨਾਲੇ ਆਪਣੀ ਟੈਨਸ਼ਨ, ਡਬਲ ਖਰਚਾ ਪੈਂਦਾ।
ਆਪਣੀ ਟੈਨਸ਼ਨ ਬਾਈ, ਮੀਂਹ ਵੀ ਪੈ ਜਵੇ ਫੇਰ ਵੀ ਸਿਆਪਾ ਹੈ।
ਹੂੰ ਹਾਂ
ਇੱਕ ਵਾਰ ਬਾਈ ਤੁਹਾਡੇ ਬਹੁਤ ਦਿਨ ਲੱਗੇ ਤੇ ਕਿੰਨੇ ਲੱਗੇ ਤੇ ਜਦ ਮੈਂ ਤੁਸੀਂ ਬਾਪੂ ਤਾਂ ਨਾ ਯਾਰ ਬਾਈ, ਕਿੰਨੇ ਦਿਨ ਲੱਗੇ ਤੇ?
ਹਾਂ, ਨਹੀਂ ਬਾਈ ਦੀ ਉਹ ਗੱਲ ਆ,
ਹਾਂ, ਕਿੰਨੇ ਦਿਨ ਲੱਗੇ ਤੇ?
ਛੇ ਦਿਨ ਲੱਗ ਗਏ। ਪਤਾ ਕਿਆ ਹੋ ਗਿਆ ਤਾ, ਜਾਂ ਵਢਾਈ ਆ, ਰਾਤ ਨੂੰ ਮੀਂਹ ਪੈ ਗਿਆ ਦੂਏ ਦਿਨ ਅੰਦਰ ਸ਼ੈੱਡ 'ਚ ਫੋਲਣ ਜਗ੍ਹਾ ਹੀ ਨਹੀਂ ਤੀ।
ਹਾਈ ਉਹ ਗੱਲੇ ਹੂੰ ਛੇ ਦਿਨ ਲੱਗੇ ਫਿਰ ਰੋਟੀ ਪਾਣੀ
ਹਾਂ, ਰੋਟੀ ਪਾਣੀ ਉੱਥੇ ਹੀ ਖਾਂਦੇ ਤੇ ਕਾਲਾ ਲੈ ਆ, ਕਾਲਾ ਵੀ ਮੇਰੇ ਨਾਲੇ ਤਾਂ।
ਬੱਲੇ ਬੱਲੇ, ਉਹਨੇ ਛੇ ਦਿਨ ਲਾ ਕੇ ਆਏ, ਰਿਕਾਰਡ ਤੋੜਤਾ ਯਾਰ।
ਹਾਂ, ਰਿਕਾਰਡ
ਸੱਤਵੇਂ ਦਿਨ ਤਾਂ ਪ੍ਰਧਾਨ ਆ ਗਿਆ, ਮੈਂ ਮੰਜੇ ਪਰ ਗਿਰ ਗਿਆ ਹੋਣਾ ਵੀ ਛੱਡ ਦੋ ਹੁਣ।
ਨਹੀਂ, ਉੱਥੇ ਵਿਹਲੇ ਰਹੇ, ਪਰ ਹਮਨੇ ਐ ਵੀ ਵਿਹਲੇ ਨਹੀਂ ਤਾਂ ਖੋਲਣੇ।
ਆਪਣੇ ਆਪਣੇ ਇੱਕ ਆਏ ਆਪਣੇ ਲੋਕਲ ਮੰਡੀ ਕਰਕੇ ਜੀ ਲੱਗਿਆ ਰਹਿੰਦਾ ਜਾਂ ਮਿੱਲ ਮੁੱਲ ਦਾ ਔਖਾ ਏ, ਲੋਕਲ ਤੇ ਬੰਦਾ ਘਰ ਵੀ ਆ ਜਾਂਦਾ ਏ, ਬਾਜ਼ਾਰ ਮਾ ਵੀ ਜਾ ਜਾਂਦਾ, ਮਿੱਲ ਮੁੱਲ ਦਾ ਔਖਾ ਬਾਈ ਕਿ ਨਹੀਂ?
ਹੂੰ ਹੂੰ ਹੋਰ ਕਿਆ।
ਮਿੱਲ ਚ ਨਹੀਂ।
ਹਾਂ, ਥੋੜਾ ਰਾਤ ਨੂੰ ਔਖਾ ਹੋ ਜਾਂਦਾ ਤਾਂ ਗਏ ਆ ਖਾਣ ਲੱਗ ਜਾਂਦੇ ਤੇ ਆ ਕੇ।
ਅੱਛਾ, ਨਿਗਾਹ ਰੱਖਣੀ ਪੈਂਦੀ ਸੀ।
ਹੂੰ
ਪ੍ਰਧਾਨ ਗੰਨਾ ਫਿਰ ਟਾਲ ਪਰੇ ਜਾਣਾ ਸਾਰਾ।
ਟਾਲ ਪਰੇ,
amana ਕਹਿ ਕੇ ਹੀ ਹਟਿਆ, ਕਹਿੰਦਾ ਪ੍ਰਧਾਨ ਨੇ ਕਹਿੰਦਾ ਟਰੈਕਟਰ ਛੋੜਨਾ, ਕਹਿੰਦਾ ਟਾਲ ਪਰੇ ਜਾਣਾ ਸਾਰਾ ਹੈ, ਟਾਲ ਪਰੇ ਖੋਜਾ ਪ੍ਰਧਾਨ ਗਿਰ ਕੇ ਹੈ।
ਟਾਲ ਪਰੇ ਤਿੰਨੇ ਕਿੱਲੇ ਟਾਲ ਪਰੇ। ਹੋਰ ਕਿਆ, ਪੈਸੇ ਨਗਦ ਮਿਲ ਜਾਣੇ, ਉਰੀ ਤੇ ਗੱਡੀਆਂ ਭਰਾ ਦੇਣੀਆਂ, ਚੱਲ ਟੈਨਸ਼ਨ ਫਿਰ।
ਟੈਨਸ਼ਨ ਫਰੀ ਨਾ ਬਾਈ, ਇਹ ਦੇਖਣੇ ਨਾ ਕੁਛ ਦੇਖਣਾ ਹੈ ਜੀ, ਆਪੇ ਲੱਦ ਦੇਣੀ।
ਹੂੰ
ਗੰਨਾ ਐਤਕੀ ਥੋੜਾ ਜਿਹਾ ਛੋਟਾ ਰਹਿ ਗਿਆ ਹਨਾ।
ਮੀਂਹ ਨਹੀਂ ਨਾ ਪਏ ਐਤਕੀ, ਜੇ ਕਿਤੇ
ਹਾਂ, ਮੀਂਹ ਕਰਕੇ ਹੋ ਗਿਆ। ਹੋ ਜਾਣਾ, ਹੋ ਜਾਣਾ ਬਥੇਰਾ ਟਾਈਮ ਪਿਆ।
ਹਾਲੇ ਟਾਈਮ ਪਿਆ ਉਹਨੇ। ਜੇ ਮੈਂ ਕਹਿੰਦਾ ਵੀ ਜਿਕਣਾ ਵੀ ਚੋਈ ਚੋਈ ਚੱਲੀ ਹੁੰਦੀ ਜਾਂ ਉਸ ਹਿਸਾਬ ਨਾਲ ਪਹਿਲੇ ਟਾਈਮਾਂ 'ਚ ਮੀਂਹ ਪਿਆ ਹੁੰਦਾ, ਉਹਨੇ ਫੁੱਟ ਉੱਪਰ ਹੋਣਾ ਤਾਂ ਹੋਰ।
ਹਾਂ ਹਾਂ ਹਾਂ, ਅਠਾਸੀ ਹਜ਼ਾਰ ਵਾਲੇ ਹਲੇ ਸਾਲੇ ਪੰਜ ਮਹੀਨੇ ਪੰਜ ਛੇ
ਛੇ ਪਏ ਹੈਗਾ ਹੈਗਾ ਟਾਈਮ ਇਹਦਾ। ਕਲਮਾ ਪ੍ਰਧਾਨ ਹੁਣ ਕੱਦ ਕੱਢ ਗਈਆਂ ਭਾਈ।
ਕਦ ਦੇਖ ਲਿਆ ਅਮਨੇ, ਤੂੰ ਕਿਆ ਕਹੂੰਗਾ, ਚ ਕੁਛ ਵੀ ਨਹੀਂ ਪਾਇਆ ਕਲਮਾਂ ਚ।
ਹੂੰ ਹੁਣ ਦੇ ਲੈ ਸੱਤ ਸੱਤ ਅੱਠ ਅੱਠ ਫੁੱਟ ਦੀਆਂ ਹੋ ਗਿਆ, ਆਪਾਂ ਤੇ ਕਿੰਨੀ ਉੱਪਰ ਚਲੇ ਗਈਆਂ।
ਨਹੀਂ ਨਹੀਂ, ਵੱਧ ਹੋ ਗਿਆ ਨਾ।
ਹੂੰ ਵਿੱਚ ਵਿੱਚ ਤਾਂ ਦਸ ਨੂੰ ਵੀ ਚਲੇ ਗਈਆਂ।
ਹਾਂ ਹਾਂ, ਪਾਇਆ ਕੁਛ ਵੀ ਨਹੀਂ ਨਾ ਗੁਰਪ੍ਰੀਤ ਲੱਗ ਪਾਇਆ, ਦੇਖ ਲੈ
ਹੂੰ ਪਾਇਆ ਕੁਛ ਵੀ ਨਹੀਂ ਹੈਗਾ। ਹੂੰ ਬਾ ਉਹ ਕੁਦਰਤੀ ਉਹ ਵੱਧ ਗਈਆਂ।
ਕੁਦਰਤੀ।
ਚਲਿਏ ਬਾਈ, ਚਲੋ ਛੋਟੂ ਚੱਕ ਮੋਟਰਸਾਈਕਲ।
ਹੋਰ ਕੀ, ਚੱਲ ਪਏ। ਹਾਂ।
ਲਓ ਜੀ ਬਾਈ, ਟਰੈਕਟਰ ਵੀ ਜੱਦਾ ਪਾਕਿਸਤਾਨ ਸ਼੍ਰੀ ਕਰਤਾਰਪੁਰ ਸਾਹਿਬ ਤੇ ਆਇਆ ਹੈ। ਇਹਦੀ ਵੀ ਧੁਆਈ ਰਹਿੰਦੀ ਹੈ ਬਾਈ, ਇਹਦੀ ਵੀ ਕਰਨੀ ਹੈ, ਹਾਲੇ ਟਾਈਮ ਨਹੀਂ ਲੱਗਿਆ। ਨਾਲੇ ਹੁਣ ਚੰਗੀ ਤਰ੍ਹਾਂ ਠੰਡਾ ਹੋ ਗਿਆ ਬਾਈ, ਜਿਹੜਾ ਗਰਮ ਹੋਇਆ ਪਿਆ ਤਾ। ਡੈਕ ਡੁੱਕ ਵੀ ਬਾਈ ਇੱਕ ਵਾਰ ਸਾਰਾ ਦੇਖੋ ਲਿਬੜਿਆ ਪਿਆ ਤਾ, ਇਹਦੇ ਪਰ ਵੀ ਪਾਣੀ ਪੂਣੀ ਜਿਹਾ ਪੈ ਗਿਆ ਤਾ। ਇਹਦਾ ਵੀ ਨੰਬਰ ਲਾਉਣਾ ਹੈ, ਦੇਖਦੇ ਆ ਬਾਈ। ਇਹਦਾ ਕੱਲ੍ਹ ਨੂੰ ਪ੍ਰੈਸ਼ਰ ਪੰਪ ਕੇ ਚੰਗੀ ਤਰ੍ਹਾਂ ਧੋ ਲੈਣਾ ਆਪਾਂ ਨੇ, ਇਹ ਵੀ ਕੰਮ ਰਹਿੰਦਾ ਇਹਦਾ।